ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਤੇ। ਸਾਰਿਆਂ ਨੂੰ ਹੋਲੀ ਦੀਆਂ ਬਹੁਤ ਬਹੁਤ ਵਧਾਈਆਂ ਤੇ ਨਵੇਂ ਸਾਲ ਦੀਆਂ ਵੀ ਬਹੁਤ ਬਹੁਤ ਵਧਾਈਆਂ ਜੀ। ਹਾਂਜੀ, ਅੱਜ ਸੰਗਰਾਂਦ ਆ ਤੇ ਚੇਤ ਦੀ ਸੰਗਰਾਂਦ ਆ ਤੇ ਅੱਜ ਆਪਣਾ ਮਹੀਨਾ ਜਿਹੜਾ ਚੇਤ ਦਾ ਚੜ੍ਹਿਆ ਏ ਤੇ ਇੱਥੋਂ ਹੀ ਆਪਣਾ ਜਿਹੜਾ ਨਵਾਂ ਸਾਲ ਆ ਦੇਸੀ ਮਹੀਨਿਆਂ ਦੇ ਅਨੁਸਾਰ ਸਟਾਰਟ ਹੁੰਦਾ ਏ। ਤੇ ਬੱਚੇ ਲੈ ਰਹੇ ਅੱਜ ਹੋਲੀ ਦਾ ਮਜ਼ਾ। ਤੇ ਸੁਬਾਹ ਸੁਬਾਹ ਦਾ ਟਾਈਮ ਸੀ, ਸਵੇਰੇ ਉੱਠਣ ਸਾਰ ਹੀ ਲੱਗ ਗਏ। ਅੱਜ ਕਹਿੰਦੇ ਅਸੀਂ ਪਹਿਲਾਂ ਹੋਲੀ ਖੇਡਾਂਗੇ, ਫਿਰ ਨਹਾਵਾਂਗੇ। ਤੇ ਮੈਂ ਸੋਚਿਆ ਵੀ ਇਹਨਾਂ ਨੂੰ ਫਿਰ ਬਾਅਦ 'ਚ ਹੀ ਨਵਾਉਂਗੀ। ਮੈਂ ਵੀ ਇਹੀ ਸੋਚਿਆ ਕਿਉਂਕਿ ਇਹਨਾਂ ਨੇ ਵਾਲ ਵੀ ਗੰਦੇ ਕਰ ਹੀ ਲੈਣੇ ਸੀ ਦੋਨੇ ਭਰਾਵਾਂ ਨੇ ਹੋਲੀ ਖੇਡਦਿਆਂ ਨੇ। ਆਹ ਦੇਖੋ ਕਿਵੇਂ ਕਲਰ ਕਲਰ ਲਈ ਬੈਠੇ ਆ, ਇਹਨਾਂ ਦੇ ਪਾਪਾ ਬੈਠੇ ਝੂਲੇ ਤੇ ਚਾਹ ਪੀ ਰਹੇ ਸੀਗੇ। ਤੇ ਇਹ ਦੋਨੇ ਭਰਾ ਮਸਤ ਆਪਣਾ ਖੇਡਣ ਦੇ ਵਿੱਚ ਲੱਗੇ ਹੋਏ ਆ। ਦੇਖੋ ਕਿੱਦਾਂ ਖੇਡ ਰਹੇ ਆ ਇਹ। ਉਮੀਦ ਆ ਤੁਸੀਂ ਵੀ ਸਾਰਿਆਂ ਨੇ ਹੋਲੀ ਬਹੁਤ ਇੰਜੋਏ ਕੀਤੀ ਹੋਊਗੀ। ਆਹ ਦੇਖ ਲਓ, ਗਲੀ 'ਚ ਗਏ ਸੀਗੇ, ਉੱਥੋਂ ਫਿਰ ਵਾਪਸ ਭੱਜੇ ਆਏ ਆ। ਕਹਿੰਦੇ ਅਸੀਂ ਬਾਹਰ ਨਹੀਂ ਖੇਡਣਾ, ਅੰਦਰ ਹੀ ਖੇਡਾਂਗੇ। ਤੇ ਗਲੀ ਦੇ ਵਿੱਚ ਕਾਫੀ ਸਾਰੇ ਬੱਚੇ ਆ ਜਿਹੜੇ ਹੋਲੀ ਖੇਡ ਰਹੇ ਆ। ਤੇ ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਵੀ ਜਾਓ ਇਹਨਾਂ ਦੇ ਨਾਲ ਹੋਲੀ ਖੇਡ ਲਓ, ਕਿੰਨੀਆਂ ਰੌਣਕਾਂ ਲੱਗੀਆਂ ਪਈਆਂ ਗਲੀ ਦੇ ਵਿੱਚ। ਕਹਿੰਦੇ ਨਹੀਂ, ਅਸੀਂ ਤਾਂ ਅੰਦਰ ਹੀ ਖੇਡਾਂਗੇ, ਮੈਨੂੰ ਕਹਿੰਦੇ ਤੁਹਾਨੂੰ ਹੀ ਤੰਗ ਕਰਾਂਗੇ ਅਸੀਂ ਤਾਂ। ਤੇ ਆ ਦੇਖੋ ਕਿੰਨੇ ਸਾਰੇ ਬੱਚੇ ਗਲੀ 'ਚ ਖੇਡ ਰਹੇ ਆ, ਪਰ ਇਹ ਨਹੀਂ, ਦੋਨੇ ਭਰਾ ਕਹਿੰਦੇ ਅਸੀਂ ਤਾਂ ਅੰਦਰ ਹੀ ਖੇਡਣਾ ਏ। ਇਹਨਾਂ ਨੇ ਅੰਦਰ ਹੀ ਪੂਰਾ ਦੱਬ ਕੇ ਗਾਹ ਪਾਇਆ ਵਾ। ਸਾਰੇ ਦੇਖੋ ਕਲਰ ਹੀ ਕਲਰ ਕੀਤਾ ਪਿਆ ਹੋਇਆ ਇਹਨਾਂ ਨੇ। ਤੇ ਹੋਲੀ ਹੋਲੀ ਖੇਡ ਕੇ ਹਟੇ, ਉਸ ਤੋਂ ਬਾਅਦ ਅਸੀਂ ਵਿਹੜਾ ਧੋਤਾ ਤੇ ਫਿਰ ਧੋਤੇ ਇਹਨਾਂ ਦੇ ਵਾਲ। ਮੇਰੇ ਅੱਜ ਹੱਥ ਦੁਖਦੇ ਸੀਗੇ ਤੇ ਫਿਰ ਮੰਮੀ ਨੇ ਇਹਨਾਂ ਦੇ ਵਾਲ ਧੋਤੇ। ਤੇ ਵਾਲ ਧੋ ਕੇ ਦੇਖੋ ਬੈਠੇ ਟੀਵੀ ਦੇਖ ਰਹੇ ਆ ਦੋਨੇ ਭਰਾ ਮੌਜ ਨਾਲ। ਜਿੱਦੇ ਘਰੇ ਹੁੰਦੇ ਬਸ ਇਹਨਾਂ ਦਾ ਇਹੀ ਕੰਮ ਹੁੰਦਾ ਸਾਰਾ ਦਿਨ, ਪਹਿਲਾਂ ਖੇਡਣਾ ਫਿਰ ਬੈਠ ਕੇ ਟੀਵੀ ਦੇਖਣਾ, ਹੈ ਨਾ। ਤੇ ਇੰਨੇ ਦੇ ਵਿੱਚ ਸਾਡਾ ਫਤਿਹ ਬਾਹਰ ਗਿਆ ਸੀਗਾ, ਬਾਹਰੋਂ ਫਿਰ ਅੰਦਰ ਆ ਗਿਆ। ਕਹਿੰਦਾ ਮੈਨੂੰ ਭੁੱਖ ਲੱਗੀ ਹੈ ਤੇ ਹੁਣ ਲੋਲੀਪੋਪ ਲੈ ਕੇ ਆਊਗਾ। ਪਹਿਲਾਂ ਆਪਣੇ ਵੱਡੇ ਭਰਾ ਨੂੰ ਦਊਗਾ, ਫਿਰ ਆਪ ਖਾਊਗਾ। ਠੀਕ ਹੈ, ਇਹ ਦੋਨੇ ਭਰਾ ਮਸਤ ਬੈਠੇ ਆਪਣੇ ਲੋਲੀਪੋਪ ਖਾਣ ਲੱਗ ਗਏ ਆ ਹੁਣ। ਤੇ ਮੈਂ ਇੱਕ ਫੇਰ ਬਾਹਰ ਆ ਕੇ ਬੈਠ ਗਿਆ ਝੂਲੇ ਤੇ, ਫੇਰ ਇਹਨੇ ਚੱਕ ਲਈ ਆਪਣੀ ਪਿਚਕਾਰੀ, ਕਹਿੰਦਾ ਮੈਂ ਹਜੇ ਖੇਡਣਾ। ਮੈਂ ਕਹਿ ਰਹੀ ਤੂੰ ਥੱਕਿਆ ਨਹੀਂ ਹੈਗਾ, ਸਿਰ ਵਹਾ ਲਾ, ਵੀ ਕਿਹੜੇ ਵੇਲਿਆਂ ਦੇ ਤੁਸੀਂ ਖੇਡੀ ਜਾਂਦੇ, ਤੇ ਆਖੇ ਨਹੀਂ ਲੱਗ ਰਹੇ। ਤੇ ਮੈਂ ਫਿਰ ਆਪਣੀ ਪੀਣ ਲੱਗੀ ਚਾਹ, ਕਿਉਂਕਿ ਚਾਹ ਦੇ ਬਿਨਾਂ ਆਪਣੀ ਜਿਹੜੀ ਜ਼ਿੰਦਗੀ ਆ ਉਹ ਅਧੂਰੀ ਆ, ਮੇਰੀ ਤਾਂ ਖਾਸ ਕਰਕੇ। ਤੇ ਉਸ ਤੋਂ ਬਾਅਦ ਮੈਂ ਫਿਰ ਬਾਹਰ ਆਈ ਤੇ ਦੇਖਿਆ ਕਿ ਇਹਨਾਂ ਨੇ ਫੇਰ ਪਾਣੀ ਨਾਲ ਬੁਰਾ ਹਾਲ ਕੀਤਾ ਪਿਆ ਏ। ਤੇ ਆਹ ਦੇਖ ਲਓ, ਹੁਣ ਫਿਰ ਫਤਿਹ ਮੈਨੂੰ ਦੇਖ ਕੇ ਭੱਜ ਲਿਆ ਕਿ ਹੁਣ ਸਾਡੇ ਥੱਪੜੇ ਪੈਣਗੇ। ਸ਼ਾਮ ਦਾ ਟਾਈਮ ਹੋ ਚੁੱਕਿਆ ਹੈ ਤੇ ਵੈਸੇ ਵੀ ਬੱਦਲ ਬਹੁਤ ਜ਼ਿਆਦਾ ਆ, ਹਨੇਰਾ ਹਨੇਰਾ ਹੋਇਆ ਪਿਆ ਏ। ਤੇ ਮੈਂ ਕਹਿ ਰਿਹਾ ਮੈਂ ਨਹੀਂ ਭਿੱਜਿਆ, ਛੋਟੇ ਭਿੱਜਿਆ। ਤੇ ਮੈਂ ਕਹਿ ਰਹੀ ਹਾਂ ਤੂੰ ਵੀ ਭਿੱਜ ਚੁੱਕਿਆ ਕਿਉਂਕਿ ਪੈਰ ਦੇਖ ਆਪਣੇ ਕਿੰਨਾ ਬੁਰਾ ਹਾਲ ਕੀਤਾ ਹੋਇਆ। ਤੇ ਪਰ ਮੈਂ ਕਿਹਾ ਕਿ ਮੰਨ ਹੀ ਨਹੀਂ ਰਿਹਾ ਹੈਗਾ ਗੱਲ ਨੂੰ, ਸੁਣ ਹੀ ਨਹੀਂ ਰਿਹਾ। ਕਹਿੰਦਾ ਨਹੀਂ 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 ਭਿੱਜਿਆ, ਮੈਂ ਨਹੀਂ ਭਿੱਜਿਆ। ਇਹਨਾਂ ਨੂੰ ਆਏਂ ਆ ਕਿ ਮੈਂ ਇੱਥੋਂ ਅੰਦਰ ਚਲੀ ਜਾਵਾਂ ਤੇ ਅਸੀਂ ਫੇਰ ਪਾਣੀ ਦੇ ਵਿੱਚ ਪੰਗੇ ਲਈਏ। ਮੈਂ ਕਿਹਾ ਨਹੀਂ, ਕੋਈ ਗੱਲ ਨਹੀਂ, ਮੈਂ ਵੀ ਇੱਥੇ ਹੀ ਬਹਿੰਦੀ ਓਨਾ ਚਿਰ। ਫਿਰ ਅਸੀਂ ਫਤਿਹ ਨੂੰ ਕਿਹਾ ਕਿ ਹੁਣ ਤੂੰ ਸਿਰ ਵਹਾ ਲਾ, ਮਹਿਕ ਨੇ ਵਹਾ ਲਿਆ ਏ। ਤੇ ਇਹ ਮੰਨ ਹੀ ਨਹੀਂ ਰਿਹਾ, ਕਹਿੰਦਾ ਨਹੀਂ ਮੈਂ ਨਹੀਂ ਮੰਨਦਾ। ਤੇ ਇਹਦੀਆਂ ਕਾਫੀ ਸਾਰੀਆਂ ਮਿੰਨਤਾਂ ਕੀਤੀਆਂ ਸੀ ਵੀ ਭਾਈ ਤੂੰ ਸਿਰ ਵਹਾ ਲਾ। ਫਿਰ ਫਾਈਨਲੀ ਆਪਣੀ ਦਾਦੀ ਕੋਲੇ ਆ ਗਿਆ ਤੇ ਸਿਰ ਵਾਹੁਣ ਵਾਸਤੇ ਬੈਠ ਗਿਆ ਏ।
ਤੇ ਫੇਰ ਵੀ ਇਹ ਪੰਗੇ ਲੈ ਰਿਹਾ, ਨਹੀਂ ਨਹੀਂ ਕਹਿ ਰਿਹਾ ਕਿ ਮੈਂ ਨਹੀਂ ਬਹਾਣਾ, ਮੈਂ ਨਹੀਂ ਬਹਾਣਾ ਹੈਗਾ ਗਾ। ਤੇ ਉਸ ਤੋਂ ਬਾਅਦ ਇਹ ਸਿਰ ਵਹਾਈ ਜਾਂਦਾ ਸੀਗਾ ਤੇ ਮਹਿਕ ਫਿਰ ਤੋਂ ਬਾਹਰ ਆ ਗਿਆ ਏ। ਉਹਨੂੰ ਕਹਿ ਰਿਹਾ ਆਪਾਂ ਖੇਡੀਏ, ਤੇ ਮੈਂ ਕਿਹਾ ਨਹੀਂ, ਮਸਾਂ ਬੈਠਾ ਇਹ, ਇਹਨੂੰ ਸਿਰ ਵਹਾ ਲੈਣ ਦੇ, ਫਿਰ ਬਾਅਦ ਵਿੱਚ ਤੁਸੀਂ ਦੋਨੇ ਭਰਾ ਖੇਡ ਲਿਓ। ਤੇ ਫਤਿਹ ਵੀ ਕਹਿ ਰਿਹਾ ਕਿ ਮੈਨੂੰ ਛੇਤੀ ਛੇਤੀ ਜਿਹੜਾ ਮੇਰਾ ਸਿਰ ਵਾਹ ਕੇ ਮੈਨੂੰ ਫ੍ਰੀ ਕਰੋ। ਤੇ ਆ ਮਹਿਕ ਦੇਖ ਲਓ, ਸਾਈਕਲ ਲੈ ਕੇ ਪੰਗੇ ਲੈਣ ਬਹਿ ਗਿਆ, ਟਿਕਦਾ ਹੀ ਨਹੀਂ ਪਿਆ ਹੈਗਾ। ਆਪਣੇ ਹੱਥ ਤੇ ਲੱਗ ਗਈ ਸੀ ਸੱਟ, ਇਸ ਕਰਕੇ ਅੱਜ ਆਪਾਂ ਕੋਈ ਰੈਸਪੀ ਨਹੀਂ ਬਣਾਈ ਹੈਗੀ ਗੀ। ਤੇ ਹੁਣ ਕ੍ਰਿਕਟ ਖੇਡਣ ਵਾਸਤੇ ਆਪਣਾ ਸਮਾਨ ਚੱਕ ਕੇ ਫੇਰ ਆ ਗਿਆ ਵਾ। ਤੇ ਫਤਿਹ ਆਪਣਾ ਸਿਰ ਵਾਹ ਰਿਹਾ ਹੈ। ਤੇ ਦੋਨੇ ਭਰਾਵਾਂ ਨੇ ਅੱਜ ਬਹੁਤ ਹੀ ਜ਼ਿਆਦਾ ਮਜ਼ੇ ਕੀਤੇ ਆ। ਉਮੀਦ ਆ ਤੁਹਾਡੀ ਸਾਰਿਆਂ ਦੀ ਵੀ ਹੋਲੀ ਬਹੁਤ ਵਧੀਆ ਗਈ ਹੋਊਗੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਪਲੀਜ਼ ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ। Thank you for watching.